WhatsApp ਤੇ ਚੈਟ ਤਾਂ ਤਕਰੀਬਨ ਆਪਾਂ ਸਾਰੇ ਕਰਦੇ ਹਾਂ। ਆਪਾਂ ਕੀ ਦੇਖਦੇ ਹਾਂ, ਕੋਈ ਵੀ ਬੰਦਾ ਆਪਣਾ ਫੋਨ ਫੜ ਲਵੇ, ਜਿੰਨੀ ਵੀ ਆਪਣੀ ਚੈਟ ਹੈ WhatsApp 'ਤੇ ਕੀਤੀ ਉਹ ਕੋਈ ਵੀ ਬੰਦਾ ਪੜ੍ਹ ਸਕਦਾ ਹੈ। ਤਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ WhatsApp ਤੇ ਚੈਟ ਲੌਕ ਕਰਨ ਦਾ ਘੈਂਟ ਤਰੀਕਾ ਦੱਸੂਗਾ। ਤੁਸੀਂ ਉਸ ਹਿਸਾਬ ਦੇ ਨਾਲ ਚੈਟ ਨੂੰ ਲੌਕ ਕਰੋ, ਕੋਈ ਵੀ ਬੰਦਾ ਜਿਹੜੀ ਤੁਹਾਡੀ ਚੈਟ ਬਿਲਕੁਲ ਵੀ ਨਹੀਂ ਪੜ੍ਹ ਸਕਦਾ। ਬਹੁਤ ਸਾਰੇ ਵੀਰਾਂ ਨੂੰ ਇਸ ਚੈਟ ਲੌਕ ਬਾਰੇ ਪਤਾ ਵੀ ਹੋਣਾ, ਤਾਂ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀਡੀਓ ਐਂਡ ਤੱਕ ਦੇਖ ਲਿਓ। ਤੇ ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਤੋਂ ਪਹਿਲਾਂ ਆਪਾਂ ਆਪਣਾ WhatsApp open ਕਰਨਾ ਆ। ਤਾਂ ਆਪਾਂ ਨੂੰ ਬਹੁਤ ਸਾਰੇ ਵੀਰਾਂ ਦੇ ਮੈਸੇਜ ਆਏ ਸੀਗੇ ਵੀ ਸਾਨੂੰ ਦੱਸੋ ਆਪਾਂ WhatsApp ਦੀ ਜਿਹੜੀ ਚੈਟ ਆ ਉਹ ਕਿੱਦਾਂ ਲੌਕ ਕਰ ਸਕਦੇ ਹਾਂ। ਤਾਂ ਬਹੁਤ ਸਾਰੇ ਵੀਰਾਂ ਨੂੰ ਪਤਾ ਵੀ ਹੈ ਇਸ ਚੀਜ਼ ਬਾਰੇ, ਜਿਨ੍ਹਾਂ ਨੂੰ ਪਤਾ ਤਾਂ ਬਹੁਤ ਵਧੀਆ ਗੱਲ ਹੈ, ਜਿਨ੍ਹਾਂ ਨੂੰ ਨਹੀਂ ਪਤਾ ਆ ਤਾਂ ਉਹ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਦੇਖ ਲੈਣ। ਆਹ I D ਹੈ ਜਿੱਦਾਂ ਮਤਲਬ ਮੇਰੇ ਆਪਣੇ ਹੈ ਨਾ, ਮੈਂ ਆਪਣੇ ਨੰਬਰ ਦੀ ਚੈਟ ਹਾਈਡ ਕਰਨੀ, ਇਹਦੇ ਲਈ ਮੈਂ ਕੀ ਕਰਨਾ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਉੱਪਰ ਦੇਖ ਸਕਦੇ ਇੱਥੇ ਮੈਂ ਆਪਣੀ ਪ੍ਰੋਫਾਈਲ 'ਤੇ ਜਾਣਾ। ਜਾਣ ਤੋਂ ਬਾਅਦ ਇੱਥੇ ਓਕੇ ਕਰ ਦੇਣਾ ਹੈ। ਓਕੇ ਕਰਨ ਤੋਂ ਬਾਅਦ ਇੱਥੇ ਮੈਂ ਥੋੜ੍ਹਾ ਜਿਹਾ ਥੱਲੇ ਆਉਣਾ। ਥੱਲੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਲਿਖਿਆ ਹੈ ਚੈਟ ਲੌਕ। ਚੈਟ ਲੌਕ ਇਹਨੂੰ ਆਪਾਂ ਇੱਥੇ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਇੱਥੇ ਕੰਟੀਨਿਊ ਕਰ ਦੇਣਾ। ਕਰਨ ਤੋਂ ਬਾਅਦ ਜਿਹੜਾ ਵੀ ਤੁਸੀਂ ਆਪਣੀ ਸਕਰੀਨ 'ਤੇ ਲੌਕ ਲਾਇਆ ਆ, ਇੱਥੇ ਇਹਨੂੰ ਉਹ ਲੌਕ ਮੰਗਣਾ ਹੈ। ਤੁਸੀਂ ਕੀ ਕਰਨਾ ਹੈ, ਇੱਥੇ ਉਹਨੂੰ ਲੌਕ ਦੇਣਾ ਆਪਣੀ ਸਕਰੀਨ ਦਾ। ਦੇਣ ਤੋਂ ਬਾਅਦ ਹੁਣ ਤੁਸੀਂ, ਤੁਹਾਨੂੰ ਮੈਂ ਬੈਕ ਜਾ ਕੇ ਦਿਖਾਲਦਾ ਹਾਂ। ਤਾਂ ਹੁਣ ਤੁਸੀਂ ਦੇਖ ਸਕਦੇ ਆ ਇੱਥੋਂ ਚੈਟ ਜਿਹੜੀ ਹਾਈਡ ਹੋ ਚੁੱਕੀ ਆ। ਹੁਣ ਜੇ ਤੁਸੀਂ ਇੱਥੇ ਸਰਚ ਵੀ ਮਾਰੂਗੇ, ਮੰਨ ਲਾ ਇੱਥੇ ਸਰਚ ਵੀ ਮਾਰੀ, ਜਿੰਨੀਆਂ ਮਰਜ਼ੀ ਸਰਚਾਂ ਮਾਰੀ ਜਾਵੇ, ਤੁਹਾਨੂੰ ਉਹ ਚੈਟ ਲੱਭਣੀ ਨਹੀਂ ਹੈਗੀ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਤਾਂ ਉਹ ਤੁਹਾਨੂੰ ਚੈਟ ਲੱਭਣੀ ਕਿੱਥੇ ਆ, ਉਹ ਤੁਹਾਨੂੰ ਮੈਂ ਦੱਸਦਾ ਤੁਸੀਂ ਕੀ ਕਰਨਾ ਆ। ਪਹਿਲਾਂ ਤਾਂ ਇੱਕ ਚੀਜ਼ ਹੁੰਦੀ ਆ, ਜਿਹੜੇ ਤੁਸੀਂ ਮਤਲਬ ਚੈਟ ਲੌਕ ਲਾ ਕੇ ਤੁਸੀਂ ਪਾਸਵਰਡ ਵਗੈਰਾ ਭੁੱਲ ਗਏ ਆ, ਤਾਂ ਤੁਸੀਂ ਉਹਨੂੰ ਅਨਲੌਕ ਕਰ ਸਕਦੇ ਹੋ। ਉਹਦੇ ਲਈ ਕੀ ਕਰਨਾ, ਆਪਾਂ ਤਿੰਨ ਬਿੰਦੂ ਬਣੇ ਉੱਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਤੁਸੀਂ ਪ੍ਰਾਈਵੇਸੀ 'ਤੇ ਜਾਣਾ ਹੈ। ਪ੍ਰਾਈਵੇਸੀ 'ਤੇ ਜਾਣ ਤੋਂ ਬਾਅਦ ਮੇਰਾ ਵੀਰ ਥੋੜ੍ਹਾ ਜਿਹਾ ਆਪਾਂ ਥੱਲੇ ਆਉਣਾ ਹੈ। ਥੱਲੇ ਆਉਣ ਤੋਂ ਬਾਅਦ ਥੱਲੇ ਲਿਖਿਆ ਹੁੰਦਾ ਐਪ ਲੌਕ, ਥੱਲੇ ਲਿਖਿਆ ਚੈਟ ਲੌਕ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਥੱਲੇ ਲਿਖਿਆ unlock and clear lock chat. ਜੇ ਆਪਾਂ ਇੱਥੇ ਕਲਿੱਕ ਕਰਦੇ ਹਾਂ, ਕਰਨ ਤੋਂ ਬਾਅਦ ਤੁਸੀਂ ਅਨਲੌਕ ਐਂਡ ਕਲੀਅਰ, ਜੇ ਇੱਥੋਂ ਆਪਾਂ ਅਨਲੌਕ ਕਲੀਅਰ ਕਰ ਦਿੰਦੇ ਹਾਂ, ਜੋ ਵੀ ਤੁਸੀਂ ਚੈਟ ਦੇ ਵਿੱਚ ਤੁਹਾਨੂੰ ਮੰਨ ਲਓ ਕੋਈ ਫੋਟੋ ਆਈ ਹੋ ਆ ਜਾਂ ਕੋਈ ਵੀਡੀਓ ਆਈ ਹੋ ਆ ਜਾਂ ਕੋਈ ਤੁਸੀਂ ਚੈਟ ਕੀਤੀ ਹੋ, ਕੁਛ ਵੀ ਤੁਸੀਂ ਉਹਦੇ ਵਿੱਚ ਤੁਹਾਡਾ ਜਿਹੜਾ ਡਾਟਾ ਆ, ਜਦੋਂ ਤੁਸੀਂ ਅਨਲੌਕ ਐਂਡ ਕਲੀਅਰ ਕਰ ਦੋਗੇ ਤਾਂ ਸਾਰਾ ਡਾਟਾ ਕਲੀਅਰ ਹੋ ਜਾਣਾ ਤੇ ਤੁਹਾਡਾ ਫੇਰ ਦੁਬਾਰਾ ਨੰਬਰ ਉੱਥੇ ਚੱਲ ਜਾਣਾ। ਪਰ ਮੈਂ ਤੁਹਾਨੂੰ ਦੱਸਦਾ ਆ ਵੀ ਤੁਸੀਂ ਉਹ ਚੈਟ ਲੱਭਣੀ ਕਿੱਦਾਂ ਆ, ਤੁਸੀਂ ਡਾਟਾ ਵੀ ਨਹੀਂ ਆਪਣਾ ਕਲੀਅਰ ਕਰਨਾ ਤਾਂ ਤੁਹਾਡਾ ਡਾਟਾ ਵੀ ਬਚਿਆ ਰਹਿ ਜਾਵੇ ਤੇ ਤੁਹਾਡੀ ਜਿਹੜੀ ਚੈਟ ਹੈ ਉਹ ਵੀ ਲੱਭਿਆ ਹੋਵੇ। ਇਹਦੇ ਲਈ ਕੀ ਕਰਨਾ, ਆਪਾਂ ਇੱਥੋਂ ਨਹੀਂ ਕਲੀਅਰ ਕਰਨਾ। ਕਰਨ ਤੋਂ ਬਾਅਦ ਆਪਾਂ ਬੈਕ ਜਾਣਾ ਆ। ਬੈਕ ਜਾਣ ਤੋਂ ਬਾਅਦ ਕੀ ਕਰਨਾ ਆ, ਆਪਾਂ ਤੁਸੀਂ ਦੇਖ ਸਕਦੇ ਇੱਕ ਸਾਈਡ 'ਤੇ ਮੈਟਰ ਦਾ ਨਿਸ਼ਾਨ ਬਣਿਆ ਹੈ ਨਾ, ਇੱਥੇ ਆਪਾਂ ਥੱਲੇ ਦੇਖ ਸਕਦੇ ਪਲੱਸ ਦਾ ਨਿਸ਼ਾਨ ਬਣਿਆ, ਇੱਥੇ ਆਪਾਂ ਕਲਿੱਕ ਕਰਨਾ ਜਿੱਥੇ ਆਪਣੇ ਨੰਬਰ ਵਗੈਰਾ ਸਾਰੇ ਆ ਜਾਂਦੇ ਆ। ਤਾਂ ਉਹਦੇ ਲਈ ਕੀ ਕਰਨਾ, ਤੁਸੀਂ ਦੇਖ ਸਕਦੇ ਉੱਪਰ ਸਰਚ ਦਾ ਨਿਸ਼ਾਨ ਬਣਿਆ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਆਪਾਂ ਉਹ ਨੰਬਰ ਸਰਚ ਕਰਨਾ ਹੈ ਜਿਹੜੇ ਨੰਬਰ ਦੀ ਆਪਾਂ ਚੈਟ ਲੌਕ ਕੀਤੀ ਸੀਗੀ। ਇੱਥੋਂ ਮਤਲਬ ਮੈਂ ਆਪਣਾ ਲਿਖਿਆ ਨਾ ਹੈਪੀ ਰਤੂ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਨੇ ਫਿਰ ਉਹ ਪਾਸਵਰਡ ਮੰਗਣਾ, ਓਪਨ ਹੋਣ ਲੱਗੇ ਨੇ ਜਿਹੜਾ ਤੁਸੀਂ ਪਾਸਵਰਡ ਪਹਿਲਾਂ ਲਾਇਆ ਸੀਗਾ ਚੈਟ 'ਤੇ। ਜਿੱਦਾਂ ਮੰਨ ਲਓ ਮੈਂ ਆਹ ਵਾਲਾ ਲਾਇਆ ਸੀਗਾ, ਲਾਉਣ ਤੋਂ ਬਾਅਦ ਓਕੇ ਕਰ ਦਿੱਤਾ। ਓਕੇ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਹੁਣ ਇੱਥੇ ਜਿਹੜੀ ਮੇਰੀ ਚੈਟ ਦੇ ਵਿੱਚ ਸੀਗੀਆਂ ਡਾਟਾ ਸੀਗਾ ਜੋ ਵੀ ਇੱਥੇ ਵਿੱਚ ਰਹਿ ਗਿਆ ਮਤਲਬ ਹੈ ਨਾ, ਕੋਈ ਨਹੀਂ ਕੱਟ ਹੋਇਆ। ਜਿਹੜਾ ਮੈਂ ਤੁਹਾਨੂੰ ਅਨਲੌਕ ਕਰਕੇ ਦਿਖਾਲਦਾ, ਦੇਖੋ ਤੁਸੀਂ ਉਹਦੇ ਨਾਲ ਡਾਟਾ ਸਾਰਾ ਕੱਟ ਹੋਣਾ। ਜਿੱਦਾਂ ਹੁਣ ਆਪਾਂ ਬੈਕ ਗਏ ਆ, ਬੈਕ ਜਾਣ ਤੋਂ ਬਾਅਦ ਫਿਰ ਆਪਾਂ ਤਿੰਨ ਬਿੰਦੂਆਂ ਤੋਂ ਆਏ, ਇੱਥੇ ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਪ੍ਰਾਈਵੇਸੀ 'ਤੇ ਜਾਣਾ ਹੈ। ਪ੍ਰਾਈਵੇਸੀ 'ਤੇ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਥੱਲੇ ਆਉਣ ਤੋਂ ਬਾਅਦ ਆਪਾਂ ਦੇਖ ਸਕਦੇ ਚੈਟ ਲੌਕ ਇੱਥੇ ਆ ਗਏ।
ਚੈਟ ਲੌਕ ਤੇ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਆਪਾਂ ਅਨਲੌਕ ਤੇ ਕਰਨਾ, ਅਨਲੌਕ ਐਂਡ ਕਲੀਅਰ। ਇੱਥੋਂ ਆਪਾਂ ਅਨਲੌਕ ਐਂਡ ਕਲੀਅਰ ਕਰ ਦੇਣਾ। ਜਦੋਂ ਇਹਨੂੰ ਆਪਾਂ ਅਨਲੌਕ ਐਂਡ ਕਲੀਅਰ ਕਰਨਾ, ਇੱਥੇ ਜਿਹੜਾ ਤੁਸੀਂ ਫੋਨ ਦਾ ਪਾਸਵਰਡ ਜੋ ਵੀ ਰੱਖਿਆ ਹੈ, ਜਿਹੜਾ ਤੁਸੀਂ ਚੈਟ ਵੇਲੇ ਲਾਇਆ ਸੀਗਾ, ਉਹ ਇਹਨੂੰ ਮੰਗਣਾ। ਆਪਾਂ ਇੱਥੋਂ ਇਹਨੂੰ ਲੌਕ ਦੇਣਾ। ਲੌਕ ਦੇਣ ਤੋਂ ਬਾਅਦ ਹੁਣ ਤੁਸੀਂ ਬੈਕ ਜਾ ਕੇ ਦਿਖਾ ਦਿੰਦਾ ਤੁਹਾਨੂੰ ਮੈਂ, ਮੇਰਾ ਜਿਹੜੀ ਚੈਟ ਸੀਗੀ ਉੱਥੇ ਆ ਜਾਣੀ ਹੈ। ਦੇਖਿਓ, ਆਹ ਤੁਸੀਂ ਦੇਖ ਸਕਦੇ ਹੈ ਨਾ, ਇੱਥੇ ਮੇਰਾ ਨੰਬਰ ਆ ਗਿਆ। ਜੋ ਵੀ ਮੈਂ ਚੈਟ ਕੀਤੀ ਉਹ ਤੁਹਾਨੂੰ ਓਕੇ ਕਰਕੇ ਦਿਖਾ ਦਿੰਦਾ, ਚਾਹੇ ਫੋਟੋਆਂ, ਵੀਡੀਓ, ਜੋ ਵੀ ਚੈਟ ਕੀਤੀ, ਸਾਰਾ ਕੁਛ ਇੱਥੇ ਕਲੀਅਰ ਹੋ ਗਿਆ। ਤਾਂ ਮਤਲਬ ਤੁਸੀਂ ਆਪਣੇ ਡਾਟਾ ਬਿਨਾਂ ਕਲੀਅਰ ਕੀਤੇ ਤੋਂ ਵੀ ਚੈਟ ਨੂੰ ਓਪਨ ਕਰ ਸਕਦੇ ਆ। ਤਾਂ ਮੈਂ ਜੇਕਰ ਤੁਸੀਂ ਡਾਟਾ ਚਾਹੁੰਦੇ ਆ ਤਾਂ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ, ਦੋਨੇ ਤਰੀਕਿਆਂ ਨਾਲ ਕਰ ਸਕਦੇ ਆ। ਬਾਕੀ ਜਿਹੜੇ ਜਿਹੜੇ ਵੀਰਾਂ ਨੂੰ ਪਤਾ ਸੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਨ੍ਹਾਂ ਨੂੰ ਪਹਿਲੀ ਵਾਰੀ ਪਤਾ ਲੱਗਾ ਤਾਂ ਤਾਂ ਵੀ ਕਮੈਂਟ ਜ਼ਰੂਰ ਕਰਿਓ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਮੇਰਾ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।